ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ history ਦਾ ਟੌਪਿਕ ਕਰਾਂਗੇ, ਆਦਿ ਧਰਮ ਲਹਿਰ। ਆਦਿ ਧਰਮ ਲਹਿਰ ਤੋਂ ਕੀ ਭਾਵ ਆ, ਜਾਂ ਇਸ ਦਾ ਉਥਾਨ ਤੇ ਵਿਕਾਸ, ਜਾਂ ਆਦਿ ਧਰਮ ਅੰਦੋਲਨ ਜਾਂ ਆਦਿ ਧਰਮ ਅੰਦੋਲਨ ਦੀ ਉਤਪਤੀ ਤੇ ਵਿਕਾਸ। ਹਾਂਜੀ, ਪਹਿਲਾਂ ਜਾਣ ਪਛਾਣ। ਆਦਿ ਧਰਮ ਲਹਿਰ 20ਵੀਂ ਸਦੀ ਦੇ ਵਿੱਚ ਚੱਲਣ ਵਾਲੀਆਂ ਲਹਿਰਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਸੀ। ਇਸ ਲਹਿਰ ਦੀ ਸਥਾਪਨਾ 1926 ਈਸਵੀ ਦੇ ਵਿੱਚ ਬਾਬੂ ਮੰਗੂ ਰਾਮ ਮੁੰਗੋਵਾਲੀਆ ਨੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਕੀਤੀ ਸੀ। ਤੇ ਇਸ ਲਹਿਰ ਨੇ ਪੰਜਾਬ ਦੇ ਜਿਹੜੇ ਦਲਿਤ ਸੀ, ਦਲਿਤ ਨੂੰ ਜੋ ਉੱਚ ਜਾਤੀ ਦੇ ਲੋਕਾਂ ਦੇ ਜ਼ੁਲਮਾਂ ਦਾ ਸ਼ਿਕਾਰ ਸੀ ਤੇ ਜੋ ਜਾਨਵਰਾਂ ਤੋਂ ਵੀ ਮਾੜਾ ਜੀਵਨ ਬਤੀਤ ਕਰ ਰਹੇ ਸੀ, ਨੂੰ ਇੱਕ ਨਵੀਂ ਦਿਸ਼ਾ ਦੇਣ ਦੇ ਲਈ ਇੱਕ ਅਹਿਮ ਯੋਗਦਾਨ ਦਿੱਤਾ। ਇਸ ਕਾਰਨ ਪੰਜਾਬ ਦੇ ਇਤਿਹਾਸ ਵਿੱਚ ਬਾਬੂ ਮੰਗੂ ਰਾਮ ਮੰਗੋਵਾਲੀਆ ਦਾ ਨਾਂ ਇੱਕ ਧਰੁਵ ਤਾਰੇ ਦੀ ਤਰ੍ਹਾਂ ਹਮੇਸ਼ਾ ਚਮਕਦਾ ਰਹੂਗਾ। ਅੱਗੇ ਭਾਵ ਕੀ ਆ? ਆਦਿ ਧਰਮ ਤੋਂ ਭਾਵ ਕੀ ਹੈ? ਸਭ ਤੋਂ ਪ੍ਰਾਚੀਨ ਧਰਮ, ਸਭ ਤੋਂ ਪ੍ਰਾਚੀਨ ਧਰਮ। ਇਸ ਧਰਮ ਨੂੰ ਮੰਨਣ ਵਾਲੇ ਆਪਣੇ ਆਪ ਨੂੰ ਭਾਰਤ ਦੇ ਮੂਲ ਨਿਵਾਸੀ ਮੰਨਦੇ ਨੇ। ਮਤਲਬ ਕਿ ਜਿਹੜੇ ਵੀ ਆਦਿ ਧਰਮ ਨੂੰ ਮੰਨਦੇ ਸੀ, ਉਹ ਆਪਣੇ ਆਪ ਨੂੰ ਭਾਰਤ ਦੇ ਜਿਹੜੇ ਮੂਲ ਨਿਵਾਸੀ ਮੰਨਦੇ ਸਮਝਦੇ ਨੇ। ਤੇ ਆਦਿ ਧਰਮੀਆਂ ਦਾ ਕਹਿਣਾ ਕੀ ਸੀ ਕਿ ਆਰੀਆ ਨੇ ਭਾਰਤ 'ਤੇ ਹਮਲਾ ਕਰਕੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਲਿਆ। ਆਦਿ ਧਰਮੀਆਂ ਦਾ ਕੀ ਕਹਿਣਾ ਸੀ ਵੀ ਆਰੀਆ ਨੇ ਭਾਰਤ 'ਤੇ ਹਮਲਾ ਕਰਕੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਲਿਆ। ਇਸ ਕਰਕੇ ਆਦਿ ਧਰਮ ਨਾ ਤੇ ਹਿੰਦੂ ਨੇ, ਨਾ ਹੀ ਸਿੱਖ ਤੇ ਨਾ ਹੀ ਈਸਾਈ ਨੇ। ਅੱਗੇ ਕਾਰਨ, ਆਦਿ ਧਰਮ ਲਹਿਰ ਨੂੰ ਸ਼ੁਰੂ ਕਰਨ ਲਈ ਜ਼ਿੰਮੇਵਾਰ ਕਾਰਨ ਕਿਹੜੇ ਕਿਹੜੇ ਸੀ ਜਿਨ੍ਹਾਂ ਕਰਕੇ ਆਦਿ ਧਰਮ ਲਹਿਰ ਚੱਲੀ ਆ? ਦਲਿਤਾਂ ਦੀ ਸਥਿਤੀ, ਪੋਜੀਸ਼ਨ ਆਫ ਦਲਿਤਸ। ਪ੍ਰਾਚੀਨ ਕਾਲ ਤੋਂ ਹੀ ਪੰਜਾਬ ਸਮੇਤ ਪੂਰੇ ਭਾਰਤ ਵਿੱਚ ਦਲਿਤਾਂ ਦੀ ਸਥਿਤੀ ਬਹੁਤ ਮਾੜੀ ਸੀ। ਭਾਰਤੀ ਸਮਾਜ ਵਿੱਚ ਬ੍ਰਾਹਮਣਾਂ ਨੂੰ ਸਰਵ ਉੱਚ ਸਥਾਨ ਪ੍ਰਾਪਤ ਸੀ ਤੇ ਉਸ ਸਮੇਂ ਦਲਿਤਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ। ਸਭ ਤੋਂ ਨੀਵਾਂ ਸਥਾਨ ਸੀ ਪ੍ਰਾਪਤ ਇਹਨਾਂ ਨੂੰ ਤੇ ਉਹਨਾਂ ਨੂੰ ਹਰ ਤਰ੍ਹਾਂ ਦੇ ਅਧਿਕਾਰਾਂ ਤੋਂ ਵਾਂਝਿਆ ਰੱਖਿਆ ਗਿਆ ਸੀ। ਉੱਚ ਜਾਤੀ ਦੇ ਲੋਕ ਉਹਨਾਂ 'ਤੇ ਬਹੁਤ ਅੱਤਿਆਚਾਰ ਕਰਦੇ ਸੀ। ਉਹਨਾਂ 'ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਗਈਆਂ। ਉਹਨਾਂ ਦੇ ਘਰ ਪਿੰਡ ਜਾਂ ਸ਼ਹਿਰ ਤੋਂ ਕਾਫੀ ਦੂਰ ਹੁੰਦੇ ਸੀ ਤੇ ਉਹ ਕੱਚੇ ਘਰਾਂ ਵਿੱਚ ਰਹਿੰਦੇ ਸੀ। ਉਹ ਪਿੰਡਾਂ ਵਿੱਚ ਪ੍ਰਵੇਸ਼ ਕਰਨ ਸਮੇਂ ਵਿਸ਼ੇਸ਼ ਤਰ੍ਹਾਂ ਦੇ ਸੰਕੇਤ ਕਰਦੇ ਸੀ। ਜੇ ਗਲਤੀ ਨਾਲ ਵੀ ਉਹਨਾਂ ਦਾ ਪਰਛਾਵਾਂ ਕਿਸੇ ਉੱਚੀ ਜਾਤੀ ਦੇ ਲੋਕਾਂ 'ਤੇ ਪੈ ਜਾਂਦਾ ਸੀ ਤਾਂ ਉਹਨਾਂ 'ਤੇ ਬਹੁਤ ਜ਼ੁਲਮ ਕੀਤੇ ਜਾਂਦੇ ਸੀ ਤੇ ਉਹ ਮੰਦਰਾਂ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ ਸੀ ਤੇ ਉਹ ਹਿੰਦੂਆਂ ਦੇ ਸ਼ਾਸਤਰ ਨਹੀਂ ਪੜ੍ਹ ਸਕਦੇ ਸੀ, ਹਿੰਦੂਆਂ ਦੇ ਸ਼ਾਸਤਰ ਨਹੀਂ ਪੜ੍ਹ ਸਕਦੇ ਸਨ ਤੇ ਉੱਚ ਜਾਤੀਆਂ ਦੁਆਰਾ ਵਰਤੇ ਜਾਣ ਵਾਲੇ ਤਲਾਬਾਂ ਤੇ ਖੂਹਾਂ ਤੋਂ ਪਾਣੀ ਨਹੀਂ ਲੈ ਸਕਦੇ ਸੀ। ਉਹਨਾਂ ਦੇ ਬੱਚੇ ਉੱਚ ਜਾਤੀ ਦੇ ਬੱਚਿਆਂ ਦੇ ਸਕੂਲਾਂ ਵਿੱਚ ਦਾਖਲਾ ਨਹੀਂ ਲੈ ਸਕਦੇ ਸੀ। ਉਹ ਚੰਗੇ ਕੱਪੜੇ ਨਹੀਂ ਪਾ ਸਕਦੇ ਸੀ ਤੇ ਉਹ ਆਪਣੇ ਸਿਰਾਂ 'ਤੇ ਪੱਗੜੀਆਂ ਨਹੀਂ ਬੰਨ੍ਹ ਸਕਦੇ ਸੀ। ਉਹ ਕੁਰਸੀ ਜਾਂ ਮੰਜੀ 'ਤੇ ਨਹੀਂ ਬੈਠ ਸਕਦੇ ਸੀ। ਸੰਖੇਪ ਦੇ ਵਿੱਚ ਦਲਿਤਾਂ ਦਾ ਜੀਵਨ ਨਰਕ ਤੋਂ ਵੀ ਮਾੜਾ ਸੀ। ਤੇ 20ਵੀਂ ਸਦੀ ਵਿੱਚ ਦਲਿਤਾਂ ਦੀ ਸਥਿਤੀ ਵਿੱਚ ਸੁਧਾਰ ਕਰਨ ਲਈ ਦਲਿਤ ਲਹਿਰ ਦੀ ਲੋੜ ਮਹਿਸੂਸ ਕੀਤੀ ਗਈ।
ਹਾਂਜੀ, ਅੱਗੇ ਸੈਕਿੰਡ ਪੁਆਇੰਟ ਹੈਗਾ ਸਮਾਜਿਕ ਧਾਰਮਿਕ ਸੁਧਾਰ ਲਹਿਰਾਂ। 19ਵੀਂ ਸਦੀ ਵਿੱਚ ਭਾਰਤ ਵਿੱਚ ਦਲਿਤਾਂ ਦੇ ਉਥਾਨ ਲਈ ਕਈ ਸਮਾਜਿਕ ਧਾਰਮਿਕ ਸੁਧਾਰ ਲਹਿਰਾਂ ਨੇ ਵੀ ਯੋਗਦਾਨ ਦਿੱਤਾ। ਜੋਤੀਬਾ ਫੁੱਲੇ ਮਹਾਰਾਸ਼ਟਰ ਦੇ ਪਹਿਲੇ ਇਹੋ ਜਿਹੇ ਸਮਾਜ ਸੁਧਾਰਕ ਸੀ ਜਿਨ੍ਹਾਂ ਨੇ ਦਲਿਤਾਂ ਦੇ ਉਥਾਨ ਲਈ ਅਨੇਕਾਂ ਸ਼ਲਾਘਾਯੋਗ ਕਾਰਜ ਕੀਤੇ ਨੇ। ਉਹਨਾਂ ਦਾ ਵਿਚਾਰ ਸੀ ਕਿ ਦਲਿਤ ਤਦ ਤੱਕ ਉੱਨਤੀ ਨਹੀਂ ਕਰ ਸਕਦੇ ਜਦ ਤੱਕ ਉਹ ਸਿੱਖਿਆ ਪ੍ਰਾਪਤ ਨਹੀਂ ਕਰ ਲੈਂਦੇ। ਇਸ ਲਈ ਉਹਨਾਂ ਨੇ ਦਲਿਤਾਂ ਨੂੰ ਸਿੱਖਿਆ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਅਤੇ ਇਸ ਉਦੇਸ਼ ਨਾਲ ਕੁਝ ਸਕੂਲਾਂ ਦੀ ਸਥਾਪਨਾ ਕੀਤੀ। ਉਹਨਾਂ ਨੇ 1873 ਦੇ ਵਿੱਚ ਪੂਨਾ ਵਿਖੇ ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕੀਤੀ। ਇਸ ਦੇ ਦਰਵਾਜ਼ੇ ਸਾਰੀਆਂ ਜਾਤੀਆਂ ਲਈ ਖੁੱਲ੍ਹੇ ਸੀ। ਕੇਰਲ ਦੇ ਸ਼੍ਰੀ ਨਰਾਇਣ ਗੁਰੂ ਨੇ ਮਾਨਵ ਜਾਤੀ ਲਈ ਇੱਕ ਧਰਮ, ਇੱਕ ਜਾਤੀ ਤੇ ਈਸ਼ਵਰ ਦਾ ਨਾਅਰਾ ਲਗਾਇਆ, ਕੇਰਲ ਦੇ ਸ਼੍ਰੀ ਨਰਾਇਣ ਨੇ, ਤੇ ਉਹਨਾਂ ਨੇ ਸਾਰਾ ਜੀਵਨ ਦਲਿਤਾਂ ਦੇ ਉਥਾਨ ਲਈ ਕੰਮ ਕੀਤਾ। ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤਾਂ ਦੇ ਉਥਾਨ ਲਈ ਸਾਰੇ ਭਾਰਤ ਵਿੱਚ ਇੱਕ ਜ਼ੋਰਦਾਰ ਮੁਹਿੰਮ ਚਲਾਈ। ਉਹਨਾਂ ਦੁਆਰਾ 1924 ਦੇ ਵਿੱਚ ਸਥਾਪਿਤ ਬਹਿਸ਼ਕ੍ਰਿਤ ਹਿਤਕਾਰਨੀ ਸਭਾ ਨੇ ਦਲਿਤਾਂ ਦੇ ਉਥਾਨ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਤੇ ਇਹਨਾਂ ਦਾ ਪ੍ਰਭਾਵ ਪੰਜਾਬ ਵਿੱਚ ਵੀ ਪਿਆ ਤੇ ਇੱਥੋਂ ਦੇ ਦਲਿਤ ਇੱਕ ਅਜਿਹੀ ਲਹਿਰ ਦੀ ਰਾਹ ਦੇਖਣ ਲੱਗੇ। ਅੱਗੇ ਹੈਗਾ ਈਸਾਈ ਮਿਸ਼ਨਰੀਆਂ ਦਾ ਪ੍ਰਚਾਰ। ਭਾਰਤ ਦੀ ਬ੍ਰਿਟਿਸ਼ ਸਰਕਾਰ ਵੱਲੋਂ ਈਸਾਈ ਮਿਸ਼ਨਰੀਆਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਂਦੀ ਸੀ। ਸਿੱਟੇ ਵਜੋਂ ਇਹਨਾਂ ਈਸਾਈ ਮਿਸ਼ਨਰੀਆਂ ਨੇ ਆਪਣੇ ਪ੍ਰਚਾਰ ਕੰਮਾਂ ਵਿੱਚ ਬਹੁਤ ਤੇਜ਼ੀ ਲਿਆਂਦੀ। ਇਹ ਮਿਸ਼ਨਰੀ ਸਕੂਲਾਂ, ਕਾਲਜਾਂ, ਹਸਪਤਾਲਾਂ, ਦਫ਼ਤਰਾਂ, ਮੰਦਰਾਂ, ਗੁਰਦੁਆਰਿਆਂ, ਮਸਜਿਦਾਂ, ਮੇਲਿਆਂ, ਤਿਉਹਾਰਾਂ ਦੇ ਸਥਾਨ ਅਤੇ ਜੇਲ੍ਹਾਂ ਵਿੱਚ ਜਾ ਕੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਸੀ। ਅਤੇ ਈਸਾਈ ਮਿਸ਼ਨਰੀ ਜਿੱਥੇ ਈਸਾਈ ਧਰਮ ਦਾ ਵੱਧ ਚੜ੍ਹ ਕੇ ਗੁਣਗਾਨ ਕਰਦੇ ਸੀ, ਉੱਥੇ ਉਹ ਹਿੰਦੂ ਅਤੇ ਇਸਲਾਮ ਧਰਮ ਦੀ ਖੁੱਲ੍ਹ ਕੇ ਨਿੰਦਾ ਕਰਦੇ ਸੀ। ਈਸਾਈ ਧਰਮ ਦੇ ਪ੍ਰਚਾਰ ਦੇ ਉਦੇਸ਼ ਨਾਲ ਉਹਨਾਂ ਨੇ ਪੰਜਾਬ ਵਿੱਚ ਅਨੇਕਾਂ ਸਕੂਲਾਂ ਅਤੇ ਕਾਲਜਾਂ ਦੀ ਸਥਾਪਨਾ ਕੀਤੀ। ਇਹਨਾਂ ਸਿੱਖਿਅਕ ਸੰਸਥਾਵਾਂ ਵਿੱਚ ਈਸਾਈ ਧਰਮ ਦੀ ਜਾਣਕਾਰੀ ਬਾਰੇ ਵਧੇਰੇ ਜ਼ੋਰ ਦਿੱਤਾ ਗਿਆ ਜਾਂਦਾ ਸੀ। ਈਸਾਈ ਧਰਮ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਸੀ। ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਉਹਨਾਂ ਨੂੰ ਮੁਫਤ ਖਾਣਾ, ਕੱਪੜਾ ਅਤੇ ਸਿੱਖਿਆ ਦਿੱਤੀ ਜਾਂਦੀ ਸੀ। ਈਸਾਈ ਧਰਮ ਨੂੰ ਅਪਣਾਉਣ ਵਾਲੇ ਲੋਕਾਂ ਦਾ ਅੰਗਰੇਜ਼ਾਂ ਦੁਆਰਾ ਖੋਲ੍ਹੇ ਗਏ ਹਸਪਤਾਲਾਂ ਵਿੱਚ ਮੁਫਤ ਇਲਾਜ ਕੀਤਾ ਜਾਂਦਾ ਸੀ। ਫੌਜੀਆਂ ਨੂੰ ਵੀ ਈਸਾਈ ਧਰਮ ਵਿੱਚ ਸ਼ਾਮਲ ਕਰਨ ਦੇ ਉਦੇਸ਼ ਨਾਲ ਉਹਨਾਂ ਨੂੰ ਮੁਫਤ ਸਾਹਿਤ ਵੰਡਿਆ ਜਾਂਦਾ ਸੀ ਅਤੇ ਵਿਸ਼ੇਸ਼ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਈਸਾਈ ਧਰਮ ਦੇ ਪ੍ਰਚਾਰ ਸਦਕਾ ਪੰਜਾਬ ਦੇ ਬਹੁਤ ਸਾਰੇ ਲੋਕ ਇਸ ਧਰਮ ਦੇ ਵਿੱਚ ਸ਼ਾਮਲ ਹੋਏ। ਇਹਨਾਂ ਵਿੱਚੋਂ ਵਧੇਰੇ ਗਿਣਤੀ ਦਲਿਤਾਂ ਦੀ ਸੀ। ਇਸ ਦਾ ਕਾਰਨ ਇਹ ਸੀ ਕਿ ਈਸਾਈ ਧਰਮ ਦੇ ਵਿੱਚ ਇਸ ਜਾਤੀ ਦੇ ਲੋਕਾਂ ਨੂੰ ਬਰਾਬਰੀ ਵਾਲਾ ਦਰਜਾ ਦਿੱਤਾ ਗਿਆ। ਇਸ ਕਰਕੇ ਦਲਿਤਾਂ ਦੀ ਸੁਰੱਖਿਆ ਲਈ ਫੌਰੀ ਤੌਰ 'ਤੇ ਕੋਈ ਕਦਮ ਚੁੱਕਣ ਦੀ ਜ਼ਰੂਰਤ ਸੀ। ਅੱਗੇ ਹੈਗਾ ਬਾਬੂ ਮੰਗੂ ਰਾਮ ਦਾ ਯੋਗਦਾਨ।
ਹਾਂਜੀ, ਬਾਬੂ ਮੰਗੂ ਰਾਮ ਪੰਜਾਬ ਦੇ ਇੱਕ ਉੱਘੇ ਦਲਿਤ ਨੇਤਾ ਸੀ ਤੇ ਪੰਜਾਬ ਵਿੱਚ ਦਲਿਤਾਂ ਦੇ ਉਥਾਨ ਲਈ ਜੋ ਬਹੁਮੁੱਲਾ ਯੋਗਦਾਨ ਬਾਬੂ ਰਾਮ ਨੇ ਦਿੱਤਾ, ਉਹ ਸਵਰਨ ਅੱਖਰਾਂ ਦੇ ਵਿੱਚ ਲਿਖਣ ਦੇ ਯੋਗ ਹੈ। ਆਪ ਜੀ ਦਾ ਜਨਮ 14 ਜਨਵਰੀ 1886 ਈਸਵੀ ਨੂੰ ਪਿੰਡ ਮੁੰਗੂਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਦਲਿਤ ਪਰਿਵਾਰ ਦੇ ਵਿੱਚ ਹੋਇਆ। ਆਪ ਨੇ ਆਪਣੇ ਅੱਖੀਂ ਦਲਿਤਾਂ ਨਾਲ ਕੀਤੀ ਜਾਂਦੀ ਬਦਸਲੂਕੀ ਨੂੰ ਦੇਖਿਆ ਤੇ ਉਹ ਹਮੇਸ਼ਾ ਦਲਿਤਾਂ ਦੇ ਉਥਾਨ ਬਾਰੇ ਸੋਚਦੇ ਸੀ। ਉਹ 1909 ਦੇ ਵਿੱਚ ਅਮੈਰੀਕਾ ਗਏ। ਇੱਥੋਂ ਦੇ ਖੁੱਲ੍ਹੇ ਮਾਹੌਲ ਨੇ ਉਹਨਾਂ ਦੇ ਮਨ 'ਤੇ ਡੂੰਘਾ ਅਸਰ ਪਾਇਆ ਤੇ 1913 ਈਸਵੀ ਵਿੱਚ ਗਦਰ ਪਾਰਟੀ ਵਿੱਚ ਸ਼ਾਮਲ ਹੋਏ ਤੇ 1914 ਈਸਵੀ 'ਚ ਭਾਰਤ ਵਾਪਸ ਆ ਗਏ। ਇੱਥੇ ਆ ਕੇ ਆਪ ਨੇ ਭਾਰਤ ਦੇ ਕਈ ਰਾਜਾਂ ਦਾ ਦੌਰਾ ਕੀਤਾ। ਇਸ ਦੌਰਾਨ ਆਪ ਨੇ ਦਲਿਤਾਂ ਦੀ ਦੁਰਦਸ਼ਾ ਨੂੰ ਦੇਖਿਆ। ਇਸ ਕਰਕੇ ਆਪ ਨੇ ਉਹਨਾਂ ਦੇ ਉਥਾਨ ਕਰਨ ਲਈ ਆਪਣਾ ਜੀਵਨ ਅਰਪਣ ਕਰਨ ਦਾ ਫੈਸਲਾ ਕੀਤਾ। ਹਾਂਜੀ, ਅੱਗੇ ਹੈਗਾ ਆਦਿ ਧਰਮ ਲਹਿਰ ਦੀ ਸਥਾਪਨਾ। ਆਦਿ ਧਰਮ ਲਹਿਰ ਦੀ ਪਹਿਲੀ ਮੀਟਿੰਗ 11-12। ਹਾਂਜੀ, ਆਦਿ ਧਰਮ ਲਹਿਰ ਦੀ ਪਹਿਲੀ ਸਥਾਪਨਾ। ਆਦਿ ਧਰਮ ਲਹਿਰ ਦੀ ਪਹਿਲੀ ਮੀਟਿੰਗ 11-12 ਜੂਨ 1926 ਈਸਵੀ ਨੂੰ ਪਿੰਡ ਮੁੰਗੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬੁਲਾਈ ਗਈ ਤੇ ਇਸ ਸਭਾ ਦੇ ਵਿੱਚ ਆਦਿ ਧਰਮ ਲਹਿਰ ਦੀ ਸਥਾਪਨਾ ਦੀ ਘੋਸ਼ਣਾ ਕੀਤੀ ਗਈ। ਇਸ ਸਭਾ ਦਾ ਪਹਿਲਾ ਪ੍ਰਧਾਨ ਬਾਬੂ ਮੰਗੂ ਰਾਮ ਮੁੰਗੋਵਾਲੇ ਨੂੰ ਬਣਾਇਆ ਗਿਆ। ਇਸ ਦੇ ਵਿੱਚ ਦਲਿਤਾਂ ਨੂੰ ਆਦਿ ਧਰਮੀ ਕਹੇ ਜਾਣ ਦਾ ਫੈਸਲਾ ਲਿਆ ਗਿਆ। ਇਸ ਦੇ ਵਿੱਚ ਆਦਿ ਧਰਮ ਲਹਿਰ ਦਾ ਮੁੱਖ ਦਫ਼ਤਰ ਜਲੰਧਰ ਖੋਲ੍ਹਣ ਦਾ ਫੈਸਲਾ ਕੀਤਾ ਗਿਆ। ਇਸ ਦੇ ਵਿੱਚ ਹੇਠ ਲਿਖੇ ਮਤੇ ਪਾਸ ਕੀਤੇ ਗਏ। ਫਸਟ ਸੀ, ਪੰਜਾਬ ਦੇ ਸਾਰੇ ਦਲਿਤ ਆਪਣੇ ਆਪ ਨੂੰ ਆਦਿ ਧਰਮੀ ਅਖਵਾਉਣਗੇ। ਸਾਰੇ ਆਦਿ ਧਰਮੀ ਆਪਣੇ ਆਪਸੀ ਝਗੜੇ ਨੂੰ ਭੁਲਾ ਕੇ ਇਕੱਠੇ ਹੋ ਜਾਣ। ਸਾਰੇ ਆਦਿ ਧਰਮੀਆਂ ਨੂੰ ਮੂਰਤੀ ਪੂਜਾ, ਜਾਤ ਪਾਤ, ਊਚ ਨੀਚ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ। ਸਾਰੇ ਆਦਿ ਧਰਮੀਆਂ ਨੂੰ ਮਹਾਰਿਸ਼ੀ ਵਾਲਮੀਕ, ਗੁਰੂ ਰਵਿਦਾਸ ਜੀ, ਗੁਰੂ ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਦੇ ਸਿੱਖਿਆਵਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਜਿਹੜੇ ਗ੍ਰੰਥ ਤੇ ਸ਼ਾਸਤਰ ਆਦਿ ਧਰਮੀਆਂ ਨੂੰ ਗੁਲਾਮ ਦਾ ਦਰਜਾ ਦਿੰਦੇ ਨੇ, ਉਹਨਾਂ ਉੱਤੇ ਰੋਕ ਲਗਾਉਣੀ ਚਾਹੀਦੀ ਆ, ਪ੍ਰਤੀਬੰਧ ਮਤਲਬ ਰੋਕ। ਤੇ ਆਦਿ ਧਰਮ ਦੇ ਸਾਰੇ ਲੜਕੇ ਤੇ ਲੜਕੀਆਂ ਨੂੰ ਪ੍ਰਾਇਮਰੀ ਤੱਕ ਦੀ ਸਿੱਖਿਆ ਲਾਜ਼ਮੀ ਤੇ ਮੁਫਤ ਹੋਣੀ ਚਾਹੀਦੀ ਹੈ। ਆਦਿ ਧਰਮ ਦੇ ਬੱਚਿਆਂ ਲਈ ਵਿਸ਼ੇਸ਼ ਸਕੂਲਾਂ ਦੀ ਸਥਾਪਨਾ ਕੀਤੀ ਜਾਵੇ। ਆਦਿ ਧਰਮੀਆਂ ਨੂੰ ਖੇਤੀਬਾੜੀ ਲਈ ਦਿੱਤੀ ਜਾਣ ਵਾਲੀ ਮਜ਼ਦੂਰੀ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ ਤੇ ਪੰਜਾਬ ਵਿੱਚ ਖਾਲੀ ਪਈ ਜ਼ਮੀਨ ਨੂੰ ਆਦਿ ਧਰਮੀਆਂ ਵਿੱਚ ਵੰਡ ਦਿੱਤਾ ਜਾਵੇ। ਆਦਿ ਧਰਮੀਆਂ ਨੂੰ ਆਪਣੀ ਰਹਿਣ ਵਾਲੀ ਜਗ੍ਹਾ 'ਤੇ ਆਪਣੇ ਮਕਾਨ ਮਾਲਕ ਹੋਣ ਦੇ ਯੋਗ ਬਣਾਇਆ ਜਾਵੇ। ਆਦਿ ਧਰਮੀ ਹਿੰਦੂ ਨਹੀਂ ਹਨ ਤੇ ਨਾ ਹੀ ਹਿੰਦੂ ਸਾਡਾ ਹਿੱਸਾ ਨੇ। ਸਾਡਾ ਧਰਮ ਆਦਿ ਧਰਮ ਹੈ। ਆਦਿ ਧਰਮੀਆਂ ਨੂੰ ਹਿੰਦੂਆਂ ਦੇ ਬਰਾਬਰ ਹੱਕ ਦਿੱਤੇ ਜਾਣ। ਆਦਿ ਧਰਮੀਆਂ ਨੂੰ ਮਿਊਨਸੀਪਲ ਕੌਂਸਲਾਂ, ਜ਼ਿਲ੍ਹਾ ਸਮਿਤੀਆਂ, ਵਿਧਾਨ ਸਭਾ, ਪੁਲਿਸ, ਫੌਜ ਤੇ ਬਾਕੀ ਦੇ ਹੋਰ ਮਹਿਕਮਿਆਂ ਵਿੱਚ ਬਣਦੀ ਰਿਜ਼ਰਵੇਸ਼ਨ ਦਿੱਤੀ ਜਾਵੇ। ਅੰਗਰੇਜ਼ ਭਾਰਤ ਨੂੰ ਉਦੋਂ ਤੱਕ ਸਵਰਾਜ ਨਾ ਦੇਣ, ਜਦੋਂ ਤੱਕ ਆਦਿ ਧਰਮੀਆਂ ਨੂੰ ਬਰਾਬਰੀ ਦੇ ਅਧਿਕਾਰ ਨਹੀਂ ਦਿੱਤੇ ਜਾਂਦੇ। ਲਾਲ ਰੰਗ ਆਦਿ ਧਰਮ ਦਾ ਚਿੰਨ੍ਹ ਹੈ, ਇਸ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਲਾਲ ਰੰਗ ਦੇ ਕੱਪੜੇ ਪਾਉਣ ਦੀ ਇਜਾਜ਼ਤ ਦੇਵੇ। ਜਲੰਧਰ ਸ਼ਹਿਰ ਨੂੰ ਆਦਿ ਧਰਮ ਲਹਿਰ ਦਾ ਹੈੱਡਕੁਆਟਰ ਬਣਾਇਆ ਜਾਵੇ। ਅਸੀਂ ਸਰਕਾਰ ਨੂੰ ਇਹ ਵਿਸ਼ਵਾਸ ਦਿੰਦੇ ਹਾਂ ਕਿ ਉਹ ਸਰਕਾਰ ਦੇ ਸ਼ੁਭ ਚਿੰਤਕ ਨੇ, ਅਤੇ ਰਹਾਂਗੀ। ਸਾਰੇ ਆਦਿ ਧਰਮੀਆਂ ਨੂੰ ਇੱਕ ਦੂਜੇ ਦੀ ਰਾਖੀ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਅੱਗੇ ਆਦਿ ਧਰਮ ਦੇ ਪ੍ਰਮੁੱਖ ਸਿਧਾਂਤ ਨੇ। ਹਾਂਜੀ, ਆਦਿ ਧਰਮ ਨੇ ਆਪਣੇ ਉਦੇਸ਼ਾਂ ਨੂੰ ਸਪਸ਼ਟ ਕਰਨ ਲਈ ਕੁਝ ਪ੍ਰਮੁੱਖ ਸਿਧਾਂਤਾਂ ਦਾ ਪ੍ਰਚਲਨ ਕੀਤਾ। ਇਹਨਾਂ ਸਿਧਾਂਤਾਂ ਦੇ ਪ੍ਰਚਾਰ ਲਈ 1928 ਈਸਵੀ ਦੇ ਵਿੱਚ ਜਲੰਧਰ ਤੋਂ ਆਦਿ ਡੰਗਾ ਨਾਂ ਦਾ ਸਪਤਾਹਿਕ ਅਖਬਾਰ, ਡੰਕਾ ਨਾਂ ਦਾ ਸਪਤਾਹਿਕ ਅਖਬਾਰ ਸ਼ੁਰੂ ਕੀਤਾ ਗਿਆ। ਇਹ ਅਖਬਾਰ ਦੋ ਭਾਸ਼ਾਵਾਂ ਪੰਜਾਬੀ ਅਤੇ ਉਰਦੂ ਦੇ ਵਿੱਚ ਸੀ ਅਤੇ ਇਹਦੇ ਸਿਧਾਂਤ ਸੀ ਮਹਾਰਿਸ਼ੀ ਬਾਲਮੀਕ, ਭਗਤ ਰਵਿਦਾਸ ਜੀ, ਭਗਤ ਕਬੀਰ, ਭਗਤ ਨਾਮਦੇਵ ਜੀ ਦੀਆਂ ਸਿੱਖਿਆਵਾਂ ਤੋਂ ਪ੍ਰੇਰਨਾ ਲੈਣਾ, ਆਦਿ ਪ੍ਰਕਾਸ਼ ਗ੍ਰੰਥ ਵਿੱਚ ਪੂਰਨ ਵਿਸ਼ਵਾਸ ਰੱਖਣਾ, ਮੂਰਤੀ ਪੂਜਾ ਵਿੱਚ ਵਿਸ਼ਵਾਸ ਨਹੀਂ ਰੱਖਣਾ, ਜਾਤ ਪਾਤ ਅਤੇ ਊਚ ਨੀਚ ਵਿਸ਼ਵਾਸ ਨਹੀਂ ਰੱਖਣਾ, ਆਤਮਾ ਪਰਮਾਤਮਾ, ਸਵਰਗ ਨਰਕ, ਪੁਨਰ ਜਨਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਣਾ, ਮਨੁੱਖ ਨੂੰ ਸਰਵ ਉੱਤਮ ਮੰਨਣਾ ਅਤੇ ਮਨੁੱਖਤਾ ਪ੍ਰਤੀ ਆਪਣੇ ਫਰਜ਼ਾਂ ਨੂੰ ਨਿਭਾਉਣਾ। ਲੜਕੇ ਅਤੇ ਲੜਕੀਆਂ ਲਈ ਸਿੱਖਿਆ ਪ੍ਰਾਪਤ ਕਰਨਾ ਜ਼ਰੂਰੀ ਹੈ। ਅੰਧ ਵਿਸ਼ਵਾਸਾਂ ਅਤੇ ਜਾਦੂ ਟੂਣਿਆਂ ਵਿਸ਼ਵਾਸ ਨਹੀਂ ਰੱਖਣਾ, ਜਨਮ, ਮੰਗਣੀ, ਵਿਆਹ ਅਤੇ ਹੋਰ ਮੌਕਿਆਂ 'ਤੇ ਫਜ਼ੂਲ ਖਰਚੀ ਨਹੀਂ ਕਰਨੀ, ਉੱਚ ਸ਼੍ਰੇਣੀਆਂ ਦੇ ਅੱਤਿਆਚਾਰਾਂ ਨੂੰ ਸਹਿਣ ਨਹੀਂ ਕਰਨਾ, ਵਗਾਰ ਨਹੀਂ ਕਰਨੀ, ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਅਤੇ ਸਾਫ਼ ਸੁਥਰੇ ਕੱਪੜੇ ਪਾਉਣੇ ਨੇ, ਚੋਰੀ ਨਹੀਂ ਕਰਨੀ, ਝੂਠ ਨਹੀਂ ਬੋਲਣਾ, ਨਸ਼ੀਲੀਆਂ ਵਸਤੂਆਂ ਦੀ ਵਰਤੋਂ ਨਹੀਂ ਕਰਨੀ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਲੜਕੀ ਵੱਲ ਭੈੜੀ ਨਜ਼ਰ ਨਾਲ ਨਹੀਂ ਦੇਖਣਾ, ਕਿਸੇ ਵਿਅਕਤੀ ਦੀ ਜਾਇਦਾਦ ਜਾਂ ਕੋਈ ਹੋਰ ਵਸਤੂ ਨੂੰ ਜ਼ਬਰਦਸਤੀ ਨਹੀਂ ਖੋਹਣਾ। ਇਹ ਨਾ ਸੋਚੋ ਕਿ ਤੁਹਾਡੀ ਕਿਸਮਤ ਵਿੱਚ ਗਰੀਬੀ ਅਤੇ ਗੁਲਾਮੀ ਹੀ ਲਿਖੀ ਹੋਈ ਹੈ। ਅੱਗੇ ਹੈਗਾ ਆਦਿ ਧਰਮ ਲਹਿਰ ਦਾ ਵਿਕਾਸ। ਹਾਂਜੀ, ਬੇਗਾਰ ਵਿਰੁੱਧ ਮੋਰਚਾ। ਆਦਿ ਧਰਮ ਲਹਿਰ ਨੇ ਦਲਿਤਾਂ ਤੋਂ ਪ੍ਰਾਚੀਨ ਕਾਲ ਤੋਂ ਹੀ ਲਈ ਜਾ ਰਹੀ ਜਿਹੜੀ ਬੇਗਾਰ ਦਾ ਜ਼ੋਰਦਾਰ ਸ਼ਬਦਾਂ ਵਿੱਚ ਖੰਡਨ ਕੀਤਾ ਅਤੇ ਇਸ ਅਧੀਨ ਦਲਿਤਾਂ ਤੋਂ ਖੇਤਾਂ ਵਿੱਚ ਜਾ ਕੇ ਹੋਰ ਕੰਮ ਕਰਵਾਏ ਜਾਂਦੇ ਸੀ ਅਤੇ ਇਸ ਦੇ ਬਦਲੇ ਉਹਨਾਂ ਨੂੰ ਦਿੱਤੀ ਜਾਣ ਵਾਲੀ ਮਜ਼ਦੂਰੀ ਜਾਂ ਤਾਂ ਬਿਲਕੁਲ ਨਹੀਂ ਦਿੱਤੀ ਜਾਂਦੀ ਸੀ ਜਾਂ ਬਹੁਤ ਘੱਟ ਸੀ। ਅਤੇ ਆਦਿ ਧਰਮ ਲਹਿਰ ਦੇ ਨੇਤਾਵਾਂ ਨੇ 1927 ਈਸਵੀ ਦੇ ਵਿੱਚ ਧਰਮਸ਼ਾਲਾ ਵਿਖੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਬਾਹਰ ਬੇਗਾਰ ਪ੍ਰਥਾ ਦੇ ਵਿਰੁੱਧ ਵਿਸ਼ਾਲ ਮੋਰਚਾ ਲਗਾਇਆ ਅਤੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਬੇਗਾਰ ਪ੍ਰਥਾ ਦੇ ਵਿਰੁੱਧ ਵਿਸ਼ਾਲ ਮੋਰਚਾ ਲਗਾਇਆ। ਡਿਪਟੀ ਕਮਿਸ਼ਨਰ ਨੇ ਉਹਨਾਂ ਦੀ ਮੰਗ ਮੰਨ ਲਈ ਅਤੇ ਉਸਨੇ ਬੇਗਾਰ ਪ੍ਰਥਾ ਨੂੰ ਬੰਦ ਕਰਵਾ ਤਾ ਅਤੇ ਮਜ਼ਦੂਰਾਂ ਦੀ ਮਜ਼ਦੂਰੀ 2 ਆਨੇ ਤੋਂ ਵਧਾ ਕੇ 1.5 ਰੁਪਇਆ ਕਰਵਾ ਦਿੱਤੀ ਗਈ ਅਤੇ ਇਹ ਨਿਰਸੰਦੇਹ ਆਦਿ ਧਰਮ ਲਹਿਰ ਦੀ ਪਹਿਲੀ ਮਹਾਨ ਜਿੱਤ ਸੀ। ਇਸ ਜਿੱਤ ਕਾਰਨ ਉਹਨਾਂ ਦੀ ਲਹਿਰ ਨੂੰ ਵਧੇਰੇ ਉਤਸ਼ਾਹ ਮਿਲਿਆ। ਅੱਗੇ ਹੈਗਾ ਸਾਈਮਨ ਕਮਿਸ਼ਨ ਨੂੰ ਮੰਗ ਪੱਤਰ। ਸਾਈਮਨ ਕਮਿਸ਼ਨ ਫਰਵਰੀ 1928 ਈਸਵੀ ਦੇ ਵਿੱਚ ਭਾਰਤ ਦੇ ਵਿੱਚ ਬੰਬਈ 'ਚ ਆਇਆ ਅਤੇ ਇਸ ਕਮਿਸ਼ਨ ਦਾ ਉਦੇਸ਼ 1919 ਦੇ ਸੁਧਾਰ ਐਕਟ ਦਾ ਜਾਇਜ਼ਾ ਲੈਣਾ ਸੀ। ਕਿਉਂਕਿ ਇਸ ਕਮਿਸ਼ਨ ਦੇ ਸਾਰੇ ਸੱਤ ਮੈਂਬਰ ਅੰਗਰੇਜ਼ ਸੀ, ਇਸ ਲਈ ਕਾਂਗਰਸ ਨੇ ਇਸ ਕਮਿਸ਼ਨ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ। ਉਸਨੇ ਸਾਈਮਨ ਕਮਿਸ਼ਨ ਗੋ ਬੈਕ ਦਾ ਨਾਅਰਾ ਲਗਾਇਆ।
ਇਹ ਕਮਿਸ਼ਨ 30 ਅਕਤੂਬਰ 1928 ਈਸਵੀ ਨੂੰ ਲਾਹੌਰ ਪਹੁੰਚਿਆ। ਬਾਬੂ ਮੰਗੂ ਰਾਮ ਮੰਗੋਵਾਲੀਆ ਦੀ ਅਗਵਾਈ ਹੇਠ 5000 ਆਦਿ ਧਰਮੀਆਂ ਦਾ ਇੱਕ ਜਥਾ ਸਾਈਮਨ ਕਮਿਸ਼ਨ ਨੂੰ ਨਵੰਬਰ 1928 ਦੇ ਵਿੱਚ ਮਿਲਿਆ। ਇੱਥੇ ਬਾਬੂ ਮੰਗੂ ਰਾਮ ਨੇ ਸਾਈਮਨ ਕਮਿਸ਼ਨ ਅੱਗੇ ਇੱਕ ਮੰਗ ਪੱਤਰ ਰੱਖਿਆ। ਇਸ ਵਿੱਚ ਦੱਸਿਆ ਕਿ ਆਦਿ ਧਰਮੀਆਂ ਦਾ ਜੀਵਨ ਜਾਨਵਰਾਂ ਤੋਂ ਵੀ ਬਦਤਰ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹ ਨਾ ਤਾਂ ਹਿੰਦੂ ਨੇ, ਨਾ ਮੁਸਲਮਾਨ, ਨਾ ਸਿੱਖ ਅਤੇ ਨਾ ਹੀ ਈਸਾਈ। ਉਹ ਇਸ ਧਰਮ ਦੇਸ਼ ਦੇ ਮੂਲ ਨਾਗਰਿਕ ਨੇ, ਆਦਿ ਧਰਮੀ ਨੇ। ਇਸ ਲਈ ਉਹਨਾਂ ਨੂੰ ਜਨਸੰਖਿਆ ਮੁਤਾਬਕ ਆਪਣੇ ਹੱਕ ਵੱਖਰੇ ਦਿੱਤੇ ਜਾਣ, ਨੌਕਰੀਆਂ ਵਿੱਚ ਰਾਖਵਾਂਕਰਨ ਦਿੱਤਾ ਜਾਵੇ, ਕਿਉਂਕਿ ਉਹ ਗਰੀਬ ਨੇ ਅਤੇ ਇਸ ਲਈ ਉਹਨਾਂ ਬੱਚਿਆਂ ਨੂੰ ਮੁਫਤ ਬੱਚਿਆਂ ਨੂੰ ਪੜ੍ਹਾਈ ਲਈ ਵਜ਼ੀਫੇ ਦਿੱਤੇ ਜਾਣ। ਇਸ ਤੋਂ ਇਲਾਵਾ ਬੱਚਿਆਂ ਦੀ ਫੀਸਾਂ ਮਾਫ ਕੀਤੀਆਂ ਜਾਣ, ਬੇਗਾਰ ਪ੍ਰਥਾ ਅਤੇ ਛੂਤ-ਛਾਤ ਨੂੰ ਪੂਰਨ ਤੌਰ 'ਤੇ ਖਤਮ ਕੀਤਾ ਜਾਵੇ, ਆਦਿ ਧਰਮੀਆਂ ਨੂੰ ਜ਼ਮੀਨ ਦੇ ਮਾਲਕ ਬਣਾਇਆ ਜਾਵੇ। 1930 ਦੇ ਵਿੱਚ ਜਦੋਂ ਸਾਈਮਨ ਕਮਿਸ਼ਨ ਨੇ ਆਪਣੀ ਰਿਪੋਰਟ ਪੇਸ਼ ਕੀਤੀ ਤਾਂ ਉਸ ਵਿੱਚ ਆਦਿ ਧਰਮੀਆਂ ਦੀ ਕਿਸੇ ਮੰਗ ਨੂੰ ਸਵੀਕਾਰ ਨਹੀਂ ਕੀਤਾ ਗਿਆ। ਕਮਿਸ਼ਨ ਦਾ ਕਹਿਣਾ ਸੀ ਕਿ ਪੰਜਾਬ ਦੇ ਦਲਿਤਾਂ ਦੀ ਹਾਲਤ ਭਾਰਤ ਦੇ ਦੂਸਰੇ ਪ੍ਰਾਂਤਾਂ ਨਾਲੋਂ ਚੰਗੀ ਆ। ਨੈਕਸਟ ਹੈਗਾ ਪੰਜਾਬ ਦੇ ਗਵਰਨਰ ਨਾਲ ਮੁਲਾਕਾਤ। 1929 ਦੇ ਵਿੱਚ ਪੰਜਾਬ ਦਾ ਗਵਰਨਰ ਸਰ ਜਿਊਫਰੀ ਮੋਂਟਮੋਰੈਸੀ ਜਲੰਧਰ ਆਇਆ ਸੀ ਅਤੇ ਇਹ ਸੁਨਹਿਰੀ ਮੌਕਾ ਵੇਖ ਕੇ ਬਾਬੂ ਰਾਮ ਆਪਣੇ 300 ਸਾਥੀਆਂ ਨੂੰ ਨਾਲ ਲੈ ਕੇ ਗਵਰਨਰ ਸਾਹਿਬ ਨੂੰ ਮਿਲੇ ਅਤੇ ਇੱਥੇ ਉਹਨਾਂ ਨੂੰ ਮੈਮੋਰੰਡਮ ਦਿੱਤਾ ਗਿਆ ਅਤੇ ਇਸ ਵਿੱਚ ਆਦਿ ਧਰਮੀਆਂ ਨੇ ਆਪਣੇ ਤਕਲੀਫਾਂ ਅਤੇ ਮੰਗਾਂ ਬਾਰੇ ਜਿਹੜੇ ਕਿ ਵਿਸਤ੍ਰਿਤ ਵਰਣਨ ਕੀਤਾ। ਸਿੱਟੇ ਵਜੋਂ ਗਵਰਨਰ ਸਾਹਿਬ ਨੇ ਪੰਜਾਬ ਦੇ ਵਿੱਚ ਆਦਿ ਧਰਮੀਆਂ ਦੇ ਬੱਚਿਆਂ ਦੀ 8ਵੀਂ ਤੱਕ ਫੀਸ ਪੂਰੀ ਤਰ੍ਹਾਂ ਮਾਫ ਕਰਤੀ। ਇਸ ਤੋਂ ਇਲਾਵਾ ਮੈਟ੍ਰਿਕ ਪਾਸ 80 ਆਦਿ ਧਰਮੀਆਂ ਨੂੰ ਟੀਚਰ ਟ੍ਰੇਨਿੰਗ ਦੇ ਕੇ ਟੀਚਰ ਲਾਏ ਜਾਣ ਦਾ ਵੀ ਆਦੇਸ਼ ਦਿੱਤਾ। ਇਸ ਕਾਰਨ ਆਦਿ ਧਰਮੀਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਅੱਗੇ ਹੈਗਾ 1931 ਦੀ ਜਨਗਣਨਾ। 26 ਫਰਵਰੀ 1930 ਨੂੰ ਆਦਿ ਧਰਮ ਇੱਕ ਵੱਖਰੇ ਧਰਮ ਵਜੋਂ ਰਜਿਸਟਰ ਹੋਇਆ ਅਤੇ ਇਹ ਨਿਰਸੰਦੇਹ ਆਦਿ ਧਰਮੀਆਂ ਲਈ ਇੱਕ ਮੀਲ ਪੱਥਰ ਸਿੱਧ ਹੋਇਆ ਅਤੇ ਇਸ ਤੋਂ ਬਾਅਦ ਸਰਕਾਰ ਨੇ 1931 ਈਸਵੀ ਦੀ ਜਨਗਣਨਾ ਦਾ ਕੰਮ ਸ਼ੁਰੂ ਕੀਤਾ। ਇਸ ਮੌਕੇ 'ਤੇ ਆਦਿ ਧਰਮ ਦੇ ਨੇਤਾਵਾਂ ਨੇ ਸਰਕਾਰ ਅੱਗੇ ਆਪਣੀ ਇਹ ਇੱਛਾ ਪ੍ਰਗਟ ਕੀਤੀ ਕਿ ਆਦਿ ਧਰਮ ਨੂੰ ਇੱਕ ਅਲੱਗ ਧਰਮ ਦੇ ਤੌਰ 'ਤੇ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਉੱਚੇ ਜਾਤੀ ਦੇ ਲੋਕ ਉਹਨਾਂ ਉੱਤੇ ਬਹੁਤ ਜ਼ੁਲਮ ਕਰਦੇ ਨੇ, ਉਹਨਾਂ ਨਾਲ ਜਾਨਵਰਾਂ ਤੋਂ ਵੀ ਮਾੜਾ ਸਲੂਕ ਕੀਤਾ ਜਾਂਦਾ ਅਤੇ ਉਹਨਾਂ ਦੇ ਘਰ ਸਾੜ ਫੂਕ ਦਿੱਤੇ ਜਾਂਦੇ, ਲੁੱਟਮਾਰ ਵੀ ਕੀਤੀ ਜਾਂਦੀ ਹੈ, ਉਹਨਾਂ ਦੇ ਪਸ਼ੂ ਖੋਹ ਲਏ ਜਾਂਦੇ ਨੇ, ਉਹਨਾਂ ਨੂੰ ਘਟੀਆ ਨਾਵਾਂ ਨਾਲ ਬੁਲਾਇਆ ਜਾਂਦਾ। ਜਨਗਣਨਾ ਦੇ ਦੌਰਾਨ ਆਦਿ ਧਰਮੀਆਂ ਨੂੰ ਬਹੁਤ ਧਮਕੀਆਂ ਦਿੱਤੀਆਂ ਗਈਆਂ ਤਾਂ ਉਹ ਆਪਣੇ ਆਪ ਨੂੰ ਆਦਿ ਧਰਮੀ ਨਾ ਲਿਖਵਾਉਣ। ਇਹ ਸਭ ਤੋਂ ਬਾਵਜੂਦ 41,418,789 ਲੋਕਾਂ ਨੇ ਆਪਣੇ ਆਪ ਨੂੰ ਆਦਿ ਧਰਮੀ ਦੱਸਿਆ। ਆਦਿ ਧਰਮੀ ਨੇਤਾਵਾਂ ਦਾ ਕਹਿਣਾ ਸੀ ਕਿ ਜੇਕਰ ਉੱਚ ਜਾਤੀ ਦੇ ਲੋਕਾਂ ਦਾ ਡਰ ਨਾ ਹੁੰਦਾ ਤਾਂ ਗਿਣਤੀ ਕਿਤੇ ਵੱਧ ਹੋਣੀ ਸੀ। ਅੱਗੇ ਹੈਗਾ ਦੂਜੀ ਗੋਲਮੇਜ਼ ਕਾਨਫਰੰਸ 1931 ਦੇ ਵਿੱਚ। ਦੂਜੀ ਟੇਬਲ ਕਾਨਫਰੰਸ ਸਤੰਬਰ 7, 1931 ਤੋਂ ਲੈ ਕੇ 1 ਦਸੰਬਰ 1931 ਤੱਕ ਲੰਡਨ 'ਚ ਹੁੰਦੀ ਆ। ਇਸ ਕਾਨਫਰੰਸ ਦੀ ਪ੍ਰਧਾਨਗੀ ਇੰਗਲੈਂਡ ਦੇ ਪ੍ਰਧਾਨ ਮੰਤਰੀ ਰੋਮਜ਼ੇ ਮੈਕਡੋਨਲਡ ਨੇ ਕੀਤੀ ਸੀ। ਕਾਂਗਰਸ ਵੱਲੋਂ ਇਸ ਕਾਨਫਰੰਸ ਵਿੱਚ ਮਹਾਤਮਾ ਗਾਂਧੀ, ਦਲਿਤਾਂ ਵੱਲੋਂ ਇਸ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸ਼ਾਮਲ ਹੋਏ। ਇਸ ਕਾਨਫਰੰਸ ਦੇ ਵਿੱਚ ਦੋਹਾਂ ਨੇਤਾਵਾਂ ਨੇ ਆਪਣੇ ਆਪ ਨੂੰ ਦਲਿਤਾਂ ਦਾ ਅਸਲ ਨੇਤਾ ਦੱਸਿਆ। ਅਖੀਰ ਵੋਟਾਂ ਰਾਹੀਂ ਇਸ ਗੱਲ ਦਾ ਫੈਸਲਾ ਕੀਤਾ ਗਿਆ। ਇਸ ਵਿੱਚ ਡਾਕਟਰ ਅੰਬੇਦਕਰ ਨੂੰ 57-50 ਦੇ ਵੋਟਾਂ ਦੇ ਫਰਕ ਨਾਲ ਜਿੱਤ ਹੋਈ।
ਇਸ ਕਰਕੇ ਮਹਾਤਮਾ ਗਾਂਧੀ ਨੂੰ ਬਹੁਤ ਨਿਰਾਸ਼ਾ ਹੋਈ। ਅੱਗੇ ਹੈਗਾ ਲਾਰਡ ਲੋਥੀਅਨ ਕਮੇਟੀ ਦਾ ਆਗਮਨ 1932। ਹਾਂਜੀ, ਬ੍ਰਿਟਿਸ਼ ਸਰਕਾਰ ਨੇ 1932 ਦੇ ਸ਼ੁਰੂ ਵਿੱਚ ਲਾਰਡ ਲੋਥੀਅਨ ਅਧੀਨ ਇੱਕ ਫਰੈਂਚਾਈਜ਼ ਕਮੇਟੀ ਨੂੰ ਭਾਰਤ ਵਿੱਚ ਵੱਖ-ਵੱਖ ਧਰਮਾਂ ਦੇ ਨੇਤਾਵਾਂ ਨਾਲ ਗੱਲਬਾਤ ਕਰਨ ਲਈ ਭੇਜਿਆ। ਇਸ ਕਮੇਟੀ ਵਿੱਚ ਦਲਿਤਾਂ ਵੱਲੋਂ ਡਾਕਟਰ ਅੰਬੇਦਕਰ ਨੂੰ ਸ਼ਾਮਲ ਕੀਤਾ ਗਿਆ। ਇਸ ਕਮੇਟੀ ਨੂੰ ਬਾਬੂ ਮੰਗੂ ਰਾਮ ਦੀ ਅਧੀਨਗੀ ਹੇਠ 15 ਆਦਿ ਧਰਮੀ ਨੇਤਾ ਸ਼ਿਮਲਾ ਵਿਖੇ ਮਿਲੇ। ਉਹਨਾਂ ਨੇ ਡਾਕਟਰ ਅੰਬੇਦਕਰ ਦੇ ਹੱਕ ਵਿੱਚ ਪੂਰੇ ਪੰਜਾਬ 'ਚ ਜ਼ਬਰਦਸਤ ਅੰਦੋਲਨ ਕੀਤਾ ਅਤੇ ਆਦਿ ਧਰਮ ਦੇ ਨੇਤਾਵਾਂ ਨੇ ਛੂਆ ਛੂਤ ਨੂੰ ਖਤਮ ਕਰਨ ਅਤੇ ਉਹਨਾਂ ਨੂੰ ਰਿਜ਼ਰਵੇਸ਼ਨ ਦੇਣ ਦੀ ਮੰਗ ਕੀਤੀ। ਅੱਗੇ ਹੈਗਾ ਕਮਿਊਨਲ ਅਵਾਰਡ 1932। ਬ੍ਰਿਟਿਸ਼ ਪ੍ਰਧਾਨ ਮੰਤਰੀ ਰੈਮਜ਼ੇ ਮੈਕਡੋਨਲਡ ਨੇ 17 ਅਗਸਤ 1932 ਨੂੰ ਕਮਿਊਨਲ ਅਵਾਰਡ ਦੀ ਘੋਸ਼ਣਾ ਕੀਤੀ। ਇਸ ਅਵਾਰਡ ਅਨੁਸਾਰ ਪਹਿਲੀ ਵਾਰ ਦਲਿਤਾਂ ਨੂੰ ਹਿੰਦੂਆਂ ਤੋਂ ਅਲੱਗ ਮੰਨਿਆ ਗਿਆ ਅਤੇ ਉਹਨਾਂ ਨੂੰ ਵੱਖਰੇ ਅਧਿਕਾਰ ਦਿੱਤੇ ਗਏ। ਉਹਨਾਂ ਨੂੰ ਰਿਜ਼ਰਵੇਸ਼ਨ ਵੀ ਦਿੱਤੀ ਗਈ। ਉਹਨਾਂ ਨੂੰ ਹਿੰਦੂਆਂ ਤੋਂ ਅਲੱਗ ਸਾਰੇ ਭਾਰਤ ਦੀ ਪ੍ਰਾਂਤੀ ਵਿਧਾਨ ਸਭਾ ਵਿੱਚ 71 ਸੀਟਾਂ 'ਤੇ ਚੋਣ ਲੜਨ ਦਾ ਅਧਿਕਾਰ ਦਿੱਤਾ ਗਿਆ। ਇਹ ਨਿਰਸੰਦੇਹ ਦਲਿਤਾਂ ਦੀ ਸਭ ਤੋਂ ਵੱਡੀ ਰਾਜਨੀਤਿਕ ਜਿੱਤ ਸੀ। ਅੱਗੇ ਹੈਗਾ ਪੂਨਾ ਐਕਟ, ਪੂਨਾ ਪੈਕਟ 1932। ਮਹਾਤਮਾ ਗਾਂਧੀ ਕਮਿਊਨਲ ਅਵਾਰਡ ਕਾਰਨ ਭੜਕ ਉੱਠੇ। ਉਹਨਾਂ ਨੇ ਇਸ ਅਵਾਰਡ ਨੂੰ ਰੱਦ ਕਰਨ ਲਈ ਪੂਨਾ ਦੀ ਯਰਵਦਾ ਜੇਲ੍ਹ ਦੇ ਵਿੱਚੋਂ ਮਰਨ ਵਰਤ 20 ਸਤੰਬਰ 1932 ਨੂੰ ਸ਼ੁਰੂ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਦਲਿਤ ਹਿੰਦੂਆਂ ਦੀ ਹੀ ਅੰਗ ਹੈ ਅਤੇ ਇਸ ਲਈ ਇਸ ਫੈਸਲੇ ਨੂੰ ਛੇਤੀ ਤੋਂ ਛੇਤੀ ਬਦਲਿਆ ਜਾਵੇ। ਮਹਾਤਮਾ ਗਾਂਧੀ ਦੀ ਮੌਤ ਅੰਗਰੇਜ਼ਾਂ ਲਈ ਇੱਕ ਵੱਡੀ ਸਿਰਦਰਦੀ ਦਾ ਕਾਰਨ ਬਣ ਸਕਦੀ ਸੀ। ਇਸ ਕਰਕੇ ਸਰਕਾਰ ਦੇ ਦਬਾਅ ਕਾਰਨ ਡਾਕਟਰ ਭੀਮ ਰਾਓ ਅੰਬੇਦਕਰ ਨੇ 24 ਸਤੰਬਰ 1932 ਈਸਵੀ ਨੂੰ ਮਹਾਤਮਾ ਗਾਂਧੀ ਨਾਲ ਪੂਨਾ ਪੈਕਟ ਦਾ ਸਮਝੌਤਾ ਕਰ ਲਿਆ। ਇਸ ਸਮਝੌਤੇ ਕਾਰਨ ਮਹਾਤਮਾ ਗਾਂਧੀ ਨੇ ਆਪਣਾ ਮਰਨ ਵਰਤ ਸ਼ੁਰੂ ਕਰ ਲਿਆ, ਖਤਮ ਕਰਤਾ ਅਤੇ ਇਸ ਪੈਕਟ ਅਨੁਸਾਰ ਦਲਿਤਾਂ ਨੂੰ ਹਿੰਦੂਆਂ ਦਾ ਇੱਕ ਹਿੱਸਾ ਮੰਨ ਲਿਆ ਗਿਆ। ਅਤੇ ਦਲਿਤਾਂ ਨੂੰ ਖੁਸ਼ ਕਰਨ ਲਈ ਮਹਾਤਮਾ ਗਾਂਧੀ ਨੇ ਪ੍ਰਾਂਤੀ ਵਿਧਾਨ ਸਭਾ ਵਿੱਚ ਸੀਟਾਂ ਦੀ ਗਿਣਤੀ 71 ਤੋਂ ਵਧਾ ਕੇ 148 ਕਰਤੀ। ਹਿੰਦੂਆਂ ਅਤੇ ਦਲਿਤਾਂ ਲਈ ਸਾਂਝੇ ਚੋਣ ਖੇਤਰਾਂ ਨੂੰ ਬਣੇ ਰਹਿਣ ਦਿੱਤਾ ਗਿਆ। ਅੱਗੇ ਹੈਗਾ 1937 ਦੀਆਂ ਚੋਣਾਂ। 1935 ਈਸਵੀ ਦੇ ਐਕਟ ਅਨੁਸਾਰ ਪੰਜਾਬ ਵਿੱਚ 137 ਵਿੱਚ ਪੰਜਾਬ ਅਸੈਂਬਲੀ ਦੀਆਂ ਲਈ ਚੋਣਾਂ ਹੋਈਆਂ। ਇਹਨਾਂ ਚੋਣਾਂ ਵਿੱਚ ਦਲਿਤਾਂ ਲਈ 8 ਸੀਟਾਂ ਰਾਖਵੀਆਂ ਰੱਖੀਆਂ ਗਈਆਂ। ਆਦਿ ਧਰਮ ਦੇ ਉਮੀਦਵਾਰਾਂ ਨੇ ਇਹਨਾਂ 8 ਸੀਟਾਂ 'ਤੇ ਆਜ਼ਾਦ ਉਮੀਦਵਾਰਾਂ ਵਜੋਂ ਚੋਣਾਂ ਲੜੀਆਂ। ਇਹਨਾਂ ਵਿੱਚੋਂ 7 ਸੀਟਾਂ 'ਤੇ ਆਦਿ ਧਰਮ ਦੇ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ। ਇਸ ਲਈ ਆਦਿ ਧਰਮ ਲਹਿਰ ਦਾ ਪ੍ਰਭਾਵ ਅਤੇ ਤਾਕਤ ਵੱਧ ਗਈ। ਅੱਗੇ ਹੈਗਾ ਮੁੱਖ ਮੰਤਰੀ ਨੂੰ ਪੱਤਰ ਲਿਖਣਾ 1942। ਬਾਬੂ ਮੰਗੂ ਰਾਮ ਮੰਗੋਵਾਲੀਆ ਨੇ 11 ਅਪ੍ਰੈਲ 1942 ਨੂੰ ਪੰਜਾਬ ਦੇ ਮੁੱਖ ਮੰਤਰੀ ਸਰ ਸਿਕੰਦਰ ਹਯਾਤ ਖਾਨ ਨੂੰ ਇੱਕ ਪੱਤਰ ਲਿਖਿਆ ਅਤੇ ਉਸ ਦੇ ਵਿੱਚ ਦੱਸਿਆ ਗਿਆ ਕਿ ਆਦਿ ਧਰਮੀਆਂ ਦੀ ਪੰਜਾਬ ਵਿੱਚ ਸਥਿਤੀ ਬਹੁਤ ਮਾੜੀ ਹੈ ਅਤੇ ਉਹ ਸਿੱਖਿਆ ਅਤੇ ਸਰਕਾਰੀ ਨੌਕਰੀਆਂ ਦੇ ਖੇਤਰ ਵਿੱਚ ਪਛੜੇ ਹੋਏ ਨੇ ਅਤੇ ਉਹਨਾਂ ਦਾ ਹਿੰਦੂ ਧਰਮ ਦੇ ਵਿੱਚ ਕੋਈ ਭਰੋਸਾ ਨਹੀਂ ਹੈਗਾ। ਉਹ ਹਿੰਦੂਆਂ ਨਾਲ ਕੋਈ ਵੀ ਸਮਾਜਿਕ ਤੇ ਰਾਜਨੀਤਿਕ ਸਾਂਝ ਨਹੀਂ ਰੱਖਣਾ ਚਾਹੁੰਦੇ। ਬਾਬੂ ਮੰਗੂ ਰਾਮ ਨੇ ਦਲਿਤਾਂ ਦੀ ਹਾਲਤ ਸੁਧਾਰਨ ਲਈ ਹੇਠ ਲਿਖੀਆਂ ਮੰਗਾਂ ਪੇਸ਼ ਕੀਤੀਆਂ। ਆਦਿ ਧਰਮ ਦੇ ਬੱਚਿਆਂ ਲਈ ਸਿੱਖਿਆ ਦੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣ। ਪ੍ਰਾਂਤੀ ਵਿਧਾਨ ਸਭਾ ਅਤੇ ਸਰਕਾਰੀ ਸੰਸਥਾਵਾਂ ਵਿੱਚ ਆਦਿ ਧਰਮੀਆਂ ਨੂੰ ਵੱਖਰੀ ਨੁਮਾਇੰਦਗੀ ਦਿੱਤੀ ਜਾਵੇ। ਪੰਜਾਬ ਦੇ ਮੰਤਰੀ ਮੰਡਲ ਵਿੱਚ ਘੱਟੋ ਘੱਟ ਆਦਿ ਧਰਮੀ ਨੂੰ ਇੱਕ ਮੰਤਰੀ ਦਾ ਅਹੁਦਾ ਦਿੱਤਾ ਜਾਵੇ। ਆਦਿ ਧਰਮੀਆਂ ਨੂੰ ਵੀ ਦੂਜੀਆਂ ਜਾਤੀਆਂ ਵਾਂਗ ਜਾਇਦਾਦ, ਘਰ ਬਣਾਉਣ ਦੇ ਅਧਿਕਾਰ ਦਿੱਤੇ ਜਾਣ। ਮਨੂ ਸਮ੍ਰਿਤੀ ਤੇ ਹਿੰਦੂਆਂ ਦੇ ਹੋਰ ਗ੍ਰੰਥਾਂ, ਜਿਨ੍ਹਾਂ ਵਿੱਚ ਦਲਿਤਾਂ ਬਾਰੇ ਅਪਮਾਨਜਨਕ ਸ਼ਬਦ ਨੇ, ਪੂਰਨ ਤੌਰ 'ਤੇ ਪਾਬੰਦੀ ਲਗਾਈ ਜਾਵੇ। ਆਦਿ ਧਰਮੀਆਂ ਨੂੰ ਸਰਕਾਰੀ ਸੇਵਾਵਾਂ, ਸਿਵਲ, ਫੌਜ, ਪੁਲਿਸ, ਰੇਲਵੇ, ਸਿੱਖਿਆ ਤੇ ਸਿਹਤ ਵਿਭਾਗ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ। 1921 ਈਸਵੀ ਦੇ ਵਿੱਚ ਪੰਜਾਬ ਲੈਂਡ ਐਲੀਏਨੇਸ਼ਨ ਐਕਟ ਨੂੰ ਰੱਦ ਕੀਤਾ ਜਾਵੇ। ਇਸ ਐਕਟ ਕਾਰਨ ਆਦਿ ਧਰਮੀ ਜ਼ਮੀਨ ਨਹੀਂ ਖਰੀਦ ਸਕਦੇ। ਆਦਿ ਧਰਮੀਆਂ ਨੂੰ ਵਿਦੇਸ਼ਾਂ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। ਅੱਗੇ ਹੈਗਾ ਬਾਬੂ ਮੰਗੂ ਰਾਮ ਪੰਜਾਬ ਵਿਧਾਨ ਸਭਾ ਵਿੱਚ 1946 ਤੋਂ 1952। 1946 ਵਿੱਚ ਬਾਬੂ ਮੰਗੂ ਰਾਮ ਦੀ ਪੰਜਾਬ ਵਿਧਾਨ ਸਭਾ ਲਈ ਚੁਣੇ ਗਏ ਤੇ ਇਹ ਨਿਰਸੰਦੇਹ ਪੰਜਾਬ ਦੇ ਆਦਿ ਧਰਮੀਆਂ ਲਈ ਇੱਕ ਨਵੇਂ ਯੁੱਗ ਦਾ ਸੰਕੇਤ ਸੀ। ਬਾਬੂ ਮੰਗੂ ਰਾਮ ਇਸ ਅਹੁਦੇ ਤੋਂ 1952 ਤੱਕ ਰਹੇ ਨੇ, 1946 ਤੋਂ ਚੁਣੇ ਗਏ ਤੇ ਇਸ ਅਹੁਦੇ 'ਤੇ ਰਹਿੰਦੇ ਹੋਏ ਬਾਬੂ ਮੰਗੂ ਰਾਮ ਨੇ ਆਦਿ ਧਰਮੀ ਦੀ ਦਸ਼ਾ ਨੂੰ ਸੁਧਾਰਨ ਲਈ ਅਣਥੱਕ ਯਤਨ ਕੀਤੇ। 1901 ਦੇ ਵਿੱਚ ਲੈਂਡ ਐਲੀਨੇਸ਼ਨ ਐਕਟ ਨੂੰ ਖਤਮ ਕਰਵਾਇਆ ਗਿਆ। ਇਸ ਨਾਲ ਆਦਿ ਧਰਮੀਆਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਮਿਲ ਗਿਆ। ਉਹਨਾਂ ਨੇ ਆਦਿ ਧਰਮੀਆਂ ਦੇ ਬੱਚਿਆਂ ਲਈ ਸਕੂਲਾਂ, ਕਾਲਜਾਂ ਦੀਆਂ ਫੀਸਾਂ ਮਾਫ਼ ਕਰਵਾਈਆਂ। ਉਹਨਾਂ ਨੇ ਆਦਿ ਧਰਮੀਆਂ ਨੂੰ ਸਰਕਾਰੀ ਨੌਕਰੀ ਵਿੱਚ ਰਿਜ਼ਰਵੇਸ਼ਨ ਲੈ ਕੇ ਦਿੱਤੀ। ਉਹਨਾਂ ਨੇ ਆਦਿ ਧਰਮੀਆਂ ਨੂੰ ਪੰਚ, ਸਰਪੰਚ, ਜ਼ਿਲ੍ਹਾ ਬੋਰਡਾਂ, ਕਾਰਪੋਰੇਸ਼ਨ ਅਤੇ ਪੰਜਾਬ ਵਿਧਾਨ ਸਭਾ ਦਾ ਮੈਂਬਰ ਬਣਨ ਦਾ ਅਧਿਕਾਰ ਲੈ ਕੇ ਦਿੱਤਾ। ਨਿਰਸੰਦੇਹ ਇਹਨਾਂ ਯਤਨਾਂ ਸਦਕਾ ਆਦਿ ਧਰਮੀਆਂ ਨੇ ਵਿਕਾਸ ਦੇ ਮਾਰਗ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਕੀਤਾ। ਅੱਗੇ ਹੈਗਾ ਆਦਿ ਧਰਮ ਲਹਿਰ ਦਾ ਪ੍ਰਭਾਵ। ਪੰਜਾਬ ਵਿੱਚ ਦਲਿਤਾਂ ਦੇ ਉਥਾਨ ਦੇ ਵਿੱਚ ਆਦਿ ਧਰਮ ਲਹਿਰ ਨੇ ਅਹਿਮ ਭੂਮਿਕਾ ਨਿਭਾਈ। ਇਸ ਲਹਿਰ ਤੋਂ ਪਹਿਲਾਂ ਦਲਿਤਾਂ ਨੂੰ ਸਮਾਜ ਵਿੱਚ ਸਭ ਤੋਂ ਨੀਵਾਂ ਸਥਾਨ ਪ੍ਰਾਪਤ ਸੀ। ਉਹਨਾਂ ਨੂੰ ਉਹਨਾਂ ਸਾਰੇ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ ਸੀ ਜਿਹੜੇ ਉੱਚ ਜਾਤੀ ਦੇ ਲੋਕਾਂ ਨੂੰ ਪ੍ਰਾਪਤ ਸੀ। ਇਸ ਤੋਂ ਇਲਾਵਾ ਉੱਚ ਜਾਤੀ ਦੇ ਲੋਕ ਉਹਨਾਂ 'ਤੇ ਬਹੁਤ ਜ਼ੁਲਮ ਕਰਦੇ ਸੀ। ਅਸਲ ਵਿੱਚ ਉਹਨਾਂ ਦਾ ਜੀਵਨ ਜਾਨਵਰਾਂ ਤੋਂ ਵੀ ਮਾੜਾ ਸੀ। ਅਜਿਹੇ ਸਮੇਂ ਪੰਜਾਬ ਦੇ ਮੰਗੂ ਰਾਮ ਸਾਹਮਣੇ ਆਏ। 1926 'ਚ ਆਦਿ ਧਰਮ ਲਹਿਰ ਦੀ ਸਥਾਪਨਾ ਕਰਕੇ ਇੱਕ ਨਵੇਂ ਯੁੱਗ ਦਾ ਸੰਕੇਤ ਦਿੱਤਾ ਅਤੇ ਉਹਨਾਂ ਨੇ ਦਲਿਤਾਂ ਨੂੰ ਉੱਚ ਜਾਤੀ ਦੇ ਬਰਾਬਰ ਦਰਜਾ ਦੇਣ ਲਈ ਜ਼ੋਰਦਾਰ ਮੁਹਿੰਮ ਚਲਾਈ। ਉਹਨਾਂ ਨੇ ਦਲਿਤਾਂ ਨੂੰ ਅੰਧ ਵਿਸ਼ਵਾਸਾਂ ਨੂੰ ਛੱਡਣ ਅਤੇ ਸਾਦਾ ਅਤੇ ਪਵਿੱਤਰ ਜੀਵਨ ਬਤੀਤ ਕਰਨ ਲਈ ਪ੍ਰੇਰਿਤ ਕੀਤਾ ਅਤੇ ਉਹਨਾਂ ਨੇ ਆਦਿ ਧਰਮੀਆਂ ਦੇ ਬੱਚਿਆਂ ਲਈ ਸਕੂਲ ਅਤੇ ਕਾਲਜਾਂ ਵਿੱਚ ਫੀਸਾਂ ਮਾਫ਼ ਕਰਵਾਈਆਂ ਅਤੇ ਉਹਨਾਂ ਦੇ ਯਤਨਾਂ ਸਦਕਾ ਧਰਮੀਆਂ ਨੂੰ ਸਰਕਾਰੀ ਨੌਕਰੀ ਵਿੱਚ ਰਿਜ਼ਰਵੇਸ਼ਨ ਪ੍ਰਾਪਤ ਹੋਈ। ਨਿਰਸੰਦੇਹ ਆਦਿ ਧਰਮ ਲਹਿਰ ਨੇ ਦਲਿਤਾਂ ਦੇ ਉਥਾਨ ਵਿੱਚ ਇੱਕ ਮੀਲ ਪੱਥਰ ਦਾ ਕੰਮ ਕੀਤਾ।